ਭਾਰਤੀ ਦਲਿਤ ਸਮਾਜ ਮੋਰਚਾ, ਸਮਾਜ ਸੇਵਾ 'ਚ ਆਪਣੇ ਕੰਮਾਂ ਦੀ ਪਹਿਚਾਣ ਦੇ ਮੁਥਾਜ ਨਾ ਜਾਣੇ ਜਾਂਦੇ ਸੰਸਥਾ ਦੇ ਸੰਸਥਾਪਕ ਸੁਰਿੰਦਰ ਖੋਸਲਾ ਵੱਲੋਂ ਅੱਜ ਲੋੜਵੰਦ ਧੀ ਦਾ ਆਨੰਦ ਕਾਰਜ ਭਗਵਾਨ ਵਾਲਮੀਕ ਮੰਦਰ ਨਿੱਕਾ ਸਿੰਘ ਕਲੋਨੀ ਵਿਖੇ ਕਰਾਇਆ ਗਿਆ, ਜਿਸ 'ਚ ਦੋਨਾਂ ਧਿਰਾਂ 'ਚ ਲੜਕੀ ਪ੍ਰਵੀਨ ਕੌਰ ਘਨੂਪੁਰ ਕਾਲਾ ਦਾ ਰੀਤੀ ਰਿਵਾਜਾਂ ਅਨੁਸਾਰ ਗੁਰੂ ਸਾਹਿਬ ਦੀ ਹਜ਼ੂਰੀ 'ਚ ਵਿਆਹ ਹੋਇਆ। ਵਧਾਈਆਂ ਦੇਣ ਵਾਲਿਆਂ 'ਚ ਮੌਕੇ ਤੇ ਰਮਨਜੀਤ ਕੌਰ, ਸਿਮਰਨ ਕੌਰ, ਰਾਜ ਕੌਰ, ਬਲਵਿੰਦਰ ਕੌਰ, ਵਿੱਕੀ ਖੋਖਰ, ਦਕਸ਼ ਖੋਸਲਾ, ਹਰਜੀਤ ਸਿੰਘ, ਹਰਪਾਲ ਸਿੰਘ, ਸਰਬਜੀਤ ਮਟੋ, ਹਰਦੀਪ ਸਿੰਘ, ਹਰਜੀਤ ਕੌਰ, ਲਛਮੀ ਵਿਜੇ ਸਮੇਤ ਲੜਕੀ ਲੜਕੇ ਵਾਲੇ ਸ਼ਾਮਲ ਸਨ। ਅੰਮ੍ਰਿਤਸਰ ਤੋਂ ਸਾਡੇ ਪੱਤਰਕਾਰ ਗੁਰਮੀਤ ਸਿੰਘ, News Headlines Today ਦੀ ਰਿਪੋਰਟ।
ਠੀਕ। ਲਾਈਟ ਆ ਰਹੀ ਹੈ ਵਿੱਚ। ਆ ਗਈ। ਠੀਕ।
ਹਾਂਜੀ, ਇਹ ਕੀ ਨਾਮ ਹੈ? ਆਪਣਾ ਨਾਮ ਦੱਸ ਦਿਓ।
ਹਾਂਜੀ, ਰਣਜੀਤ।
ਚਰਨਜੀਤ ਜੀ, ਕੀ ਕਹਿਣਾ ਚਾਹੁੰਦਾ ਜਿਹੜੇ ਸੰਸਥਾ ਸੁਰਿੰਦਰ ਖੋਸਲਾ ਵੱਲੋਂ ਜਿਹੜਾ ਆਨੰਦ ਕਾਰਜ ਅੱਜ ਇੱਥੇ ਰੱਖਿਆ ਗਿਆ, ਤੁਸੀਂ ਆਏ ਹੋ, ਕੀ ਕਹਿਣਾ?
ਹਾਂਜੀ, ਭਾਜੀ ਉਹਨਾਂ ਨੂੰ ਬਹੁਤ ਬਹੁਤ ਧੰਨਵਾਦ, ਮੇਰੇ ਨਾਲ ਖੜੇ ਹੈਗੇ ਆ। ਮੈਂ ਘਰੋਂ ਬਹੁਤ ਗਰੀਬ ਹੈ।
ਨਹੀਂ, ਉਹ ਤਾਂ ਕੋਈ ਸਾਰੇ ਨਾਲ ਆਪਾਂ ਤੁਹਾਡੇ।
ਸਾਰੇ ਪਰਿਵਾਰ।
ਕੋਈ ਗੱਲ।
ਸਾਰੇ ਸਾਰੇ ਪਰਿਵਾਰ ਆਪਣੇ ਬੱਚੇ ਸਾਰੇ ਠੀਕ।
ਅਸੀਂ ਵੀ ਤੁਹਾਡੇ ਆਪਣੇ। ਤੇ ਕੀ ਕਹਿਣਾ ਚਾਹੁੰਦਾ, ਬੇਟੀ ਦਾ ਕੀ ਨਾਂ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਅਸੀਂ ਘਨੂਪੁਰ ਕਾਲਿਆਂ ਦੇ ਰਹਿਣ ਵਾਲੇ ਆ। ਬੇਟੀ ਦਾ ਨਾਮ ਪ੍ਰਵੀਨ ਕੌਰ।
ਕੀ ਦਮਾਦ ਜਿਨ੍ਹਾਂ ਨਾਲ ਮੰਗੇ ਗਏ?
ਉਹਨਾਂ ਦਾ ਨਾਮ ਚਰਨਜੀਤ ਸਿੰਘ।
ਕਿੱਥੋਂ ਦੇ?
ਉਹ ਕੋਠੀਆਂ ਪਿੰਡ ਰਹਿਣ ਵਾਲੇ ਆ। ਉਹਨਾਂ ਦੇ ਨਾਲ ਕਾਰਜ।
ਕਿੱਦਾਂ ਦਾ ਲੱਗਾ ਇਹਨਾਂ ਵੱਲੋਂ ਜਿਹੜਾ ਪਰਿਵਾਰਾਂ ਨੇ?
ਮੈਨੂੰ ਭਾਜੀ ਉਹਨਾਂ ਵੱਲੋਂ ਬਹੁਤ ਵਧੀਆ ਲੱਗਾ ਹੈ ਨੇਚਰ ਇਹਨਾਂ ਦਾ। ਇਹਨਾਂ ਨੇ ਮੇਰੀ ਹੈਲਪ ਕੀਤੀ ਆ, ਮੈਨੂੰ ਬਹੁਤ ਚੰਗਾ ਲੱਗਾ ਹੈ। ਲੇਕਿਨ ਚਲੋ ਮੇਰੇ ਨਾਲ ਮੇਰੇ ਭੈਣ ਭਰਾ ਸਾਰੇ ਖੜੇ ਆ। ਇਹ ਵਕਤ ਮੈਨੂੰ ਇਹਨਾਂ ਦੀ ਜ਼ਰੂਰਤ ਹੀ, ਖੜੇ ਆ।
ਬਿਲਕੁਲ ਸੰਤੁਸ਼ਟ ਹੋ ਜਿੱਦਾਂ ਦਾ ਇਹਨਾਂ ਵੱਲੋਂ ਉਪਰਾਲਾ ਕੀਤਾ ਗਿਆ?
ਹਾਂਜੀ ਹਾਂਜੀ, ਬਹੁਤ ਵਧੀਆ।
ਸੁਸਾਇਟੀ ਇਹਨਾਂ ਨੇ ਬਣਾਈ ਆ, ਇੱਕ ਗਰੀਬ ਦੀਆਂ ਮਦਦ ਕਰ ਰਹੇ ਨੇ ਕਿ ਜਿਹੜੇ ਕੋਈ ਕਾਰਜ ਕਰ ਨਹੀਂ ਸਕਦੇ, ਤੇ ਅੱਜ ਦੇ ਵਿੱਚ ਸਮੇਂ ਦੇ ਵਿੱਚ ਇਹ ਚੀਜ਼ ਹੋ ਰਹੀ ਆ, ਬਹੁਤ ਵਧੀਆ ਹੈ।
ਤੁਸੀਂ ਕਿਹਨਾਂ ਵੱਲੋਂ, ਲੜਕੀ ਵੱਲੋਂ?
ਮੈਂ ਲੜਕੀ ਵੱਲੋਂ ਹੀ ਹਾਂ। ਹਾਂਜੀ।
ਹਾਂਜੀ, ਕਿੱਦਾਂ ਦਾ ਲੱਗਾ?
ਬਹੁਤ ਹੀ ਵਧੀਆ ਲੱਗਿਆ ਸਰ। ਵਧੀਆ ਗੱਲ ਆ, ਤੁਸੀਂ ਜੋ ਵੀ ਕਰਦੇ ਪਏ ਹੋ ਬੱਚਿਆਂ ਦੇ ਭਲੇ ਵਾਸਤੇ ਕਰਦੇ ਪਏ ਆ, ਤਾਂ ਬਹੁਤ thank you sir.
ਹਾਂਜੀ, ਕੀ ਕਹਿਣਾ ਚਾਹੁੰਦੇ, ਕਿਸ ਤਰ੍ਹਾਂ ਦਾ ਲੱਗਾ ਇਹਨਾਂ ਵੱਲੋਂ ਉਪਰਾਲਾ?
ਹਾਂਜੀ, ਬਹੁਤ ਵਧੀਆ ਲੱਗਿਆ ਹੈ। ਅਸੀਂ ਇੱਦਾਂ ਪਹਿਲੀ ਵਾਰੀ ਫਸਟ ਟਾਈਮ ਇੱਦਾਂ ਦੇਖ ਰਹੇ ਹਾਂ। ਮੇਰੇ ਭੂਆ ਜੀ ਨੇ ਜਿਹੜੇ ਇਹਦੇ ਮੰਮਾ ਨੇ, ਤੇ ਉਹ ਮਤਲਬ ਚਲੋ ਮੇਰੇ ਫੁੱਫੜ ਜੀ ਵੀ ਨਹੀਂ ਹੈਗੇ, ਬਹੁਤ ਘਰ ਵੱਲੋਂ ਵੀ ਥੋੜ੍ਹੇ ਬਹੁਤ ਹੈਗੇ ਨੇ, ਉਹ ਖੁਦ ਹੀ ਕੰਮ ਕਰਦੇ ਆ, ਖੁਦ ਹੀ ਆਪਣਾ ਅਰੇਂਜ ਕਰਦੇ ਆ ਸਾਰਾ। ਬਹੁਤ ਬਹੁਤ ਧੰਨਵਾਦ ਹੈ ਕਿ ਇਹਨਾਂ ਨੇ ਵੀ ਉਹਨਾਂ ਦੀ ਹੈਲਪ ਕੀਤੀ ਹੈ। ਬਹੁਤ ਬਹੁਤ thank you.
ਤੇ ਜੀ ਅੱਜ ਦੀ ਨਿਯੁਕਤੀ ਕੀਤੀ ਗਈ ਹੈ।
ਅੱਜ ਦੀ ਨਿਯੁਕਤੀ, ਇੱਕ ਤੇ ਬੇਟੀ ਦਾ ਵਿਆਹ ਘਨੂਪੁਰ ਕਾਲੇ ਤੋਂ ਆ, ਜਿਹੜੇ ਸਾਡੇ ਨੇਸ਼ਟਾ ਦੇ ਪ੍ਰਧਾਨ ਨੇ, ਉਹਨਾਂ ਦੇ ਇਸ ਪ੍ਰੋਗਰਾਮ ਲਿਖਿਆ ਸੀ। ਉਹਦੇ ਨਾਲ ਹੀ ਅਸੀਂ ਦੋ ਨਿਯੁਕਤੀਆਂ, ਸਰਬਜੀਤ ਸਿੰਘ ਮੱਟੂ ਜਿਨ੍ਹਾਂ ਨੂੰ ਸਿਟੀ ਪ੍ਰੈਜ਼ੀਡੈਂਟ ਲਾਇਆ ਗਿਆ, ਉਹਨਾਂ ਦੇ ਨਾਲ ਉਹਨਾਂ ਦੀ ਵਾਈਫ ਜਿਹੜੀ ਆ ਵੀਨਾ, ਜਿਹੜੀ ਦਿਹਾਤੀ ਜ਼ਿਲ੍ਹਾ ਅੰਮ੍ਰਿਤਸਰ ਤੋਂ ਪ੍ਰੈਜ਼ੀਡੈਂਟ ਨੇ, ਜਿਹੜੇ ਕੰਮ ਕਰ ਰਹੇ ਨੇ, ਪਹਿਲਾਂ ਵੀ ਕੰਮ ਕੀਤਾ ਇਹਨਾਂ ਨੇ ਔਰ ਹੁਣ ਪਾਰਟੀ ਦੇ ਵਿੱਚ ਇਹਨਾਂ ਨੇ ਸ਼ਿਰੋਮਣੀ ਲੋਕ ਦਲ ਦੇ ਵਿੱਚ ਸ਼ਾਮਲ ਹੋ ਗਏ ਨੇ ਔਰ ਕਾਫੀ ਇਹ ਸਰਗਰਮ ਨੇ ਦੋਵੇਂ ਲੰਬੜਦਾਰ ਜੀ, ਸਰਬਜੀਤ ਸਿੰਘ ਜੀ ਔਰ ਨਾਲ ਇਹਨਾਂ ਦੀ ਵਾਈਫ। ਅਸੀਂ ਇਹਨਾਂ ਨੂੰ ਦੋਵਾਂ ਨੂੰ ਇਕੱਠੇ ਅੱਜ ਨਿਯੁਕਤੀਆਂ ਕੀਤਾ ਵਾ, ਨਿਯੁਕਤ ਕਰਕੇ ਇਹਨਾਂ ਨੂੰ ਇਹਨਾਂ ਦੀਆਂ ਜ਼ਿੰਮੇਵਾਰੀਆਂ ਦੱਸੀਆਂ ਨੇ। ਸੋ ਅੱਜ ਹੋਰ ਵੀ ਜਿਹੜੀਆਂ ਬੱਚਿਆਂ ਦੇ ਵਿਆਹ ਦਾ ਸਿਲਸਿਲਾ ਵਾ, ਜੋ ਅਗਾੜੀ ਸਾਡੇ ਕੋਲ ਆਉਣਗੇ, ਉਹ ਅਸੀਂ ਲੜੀਵਾਰੀ ਜਿਸ ਤਰ੍ਹਾਂ ਹੁਣ ਕੀਤਾ ਵਿਆਹ, ਉਹ ਵੀ ਅਸੀਂ ਇਸੇ ਤਰ੍ਹਾਂ ਕਰਦੇ ਰਹਾਂਗੇ।
ਤੇ ਕੀ ਸੁਰਿੰਦਰ ਜੀ, ਸ਼ਰਤਾਂ ਹੁੰਦੀਆਂ, ਵਿਆਹ ਆਨੰਦ ਕਾਰਜ ਕਰਾਏ ਜਾਂਦੇ ਆ, ਕੀ ਕੀ ਚੀਜ਼ਾਂ ਨੂੰ ਧਿਆਨ ਵਿੱਚ ਰੱਖ ਕੇ ਜਿਹੜਾ ਰਿਸ਼ਤਾ ਕਰਾਇਆ ਜਾਂਦਾ? ਕਿਉਂਕਿ ਜ਼ਿੰਮੇਵਾਰੀ ਹੁੰਦੀ ਹੈ ਦੋਨਾਂ ਧਿਰਾਂ ਦੀ, ਪਰਿਵਾਰ ਦੀ ਵੱਡੇ ਜ਼ਿੰਮੇਵਾਰੀ ਹੁੰਦੀ, ਸਿਰ ਜੋੜਦੇ ਹੋ, ਰਿਸ਼ਤੇ ਕਰਾਉਂਦੇ ਹੋ, ਪੁਰਾਣੀ ਪਹਿਲਾਂ ਵੀ ਲੋਕਾਂ ਦੀ ਸੇਵਾ ਕਰ ਆਉਂਦੇ ਹੋ, ਤੇ ਕਿਸ ਤਰ੍ਹਾਂ ਸਾਰੀਆਂ ਚੀਜ਼ਾਂ ਨੂੰ ਫਿਰ ਧਿਆਨ ਦੇ ਵਿੱਚ ਰੱਖ ਕੇ ਕਰਾਉਂਦੇ ਹੋ?
ਇਹ ਜੀ ਦੋਵਾਂ ਪਰਿਵਾਰਾਂ ਨੇ ਆਪਣਾ ਕੋਈ ਜਾਤ ਦੇ ਵਿੱਚ ਇੱਕ ਰਿਸ਼ਤਾ ਲੱਭਣਾ ਵਾ ਲੜਕੀ ਵਾਸਤੇ। ਜਦੋਂ ਇਹ ਸਾਰੀਆਂ ਇਹਨਾਂ ਦੀ ਆਪਣੀ ਸਹਿਮਤੀ ਹੋ ਜਾਂਦੀ ਆ ਤੇ ਇਹ ਪਰਿਵਾਰ ਸਾਨੂੰ ਜਦੋਂ ਦੱਸਦਾ, ਫਿਰ ਅਸੀਂ ਉਹਦਾ ਸਾਰਾ ਇੰਤਜ਼ਾਮ ਕਰਕੇ ਉਹਨਾਂ ਦਾ ਵਿਆਹ ਜੇ ਸਿੱਖ ਰੀਤੀ ਰਿਵਾਜ਼ਾਂ ਨਾਲ ਕਰਨਾ ਤੇ ਸਿੱਖ ਜਿਹੜਾ ਸਿੱਖ ਨੇ ਉਹਨਾਂ ਦੇ ਗੁਰੂ ਗ੍ਰੰਥ ਸਾਹਿਬ ਨਾਲ ਫੇਰੇ ਕਰਾਉਣੇ ਆ, ਜਿਹੜੇ ਕ੍ਰਿਸਚਨ ਉਹਨਾਂ ਦਾ ਨਿਕਾਹ ਕਰ ਦਿੰਦੇ ਆ, ਜਿਹੜੇ ਦੂਸਰੇ ਨੇ ਕੋਈ ਵੀ ਧਰਮ ਦੇ ਜਿਹੜੇ ਵੀ ਲੋਕ ਨੇ, ਅਸੀਂ ਉਸ ਤਰੀਕੇ ਦੇ ਨਾਲ ਹੀ ਉਹਨਾਂ ਦਾ ਆਨੰਦ ਕਾਰਜ ਕਰਦੇ ਹਾਂ।
ਵੀ ਕਿੱਦਾਂ ਫਿਰ ਸਾਰਾ ਜਿਹੜਾ ਸਹਿਯੋਗ ਕੀਤਾ ਜਾਂਦਾ ਹੈ ਆਨੰਦ ਕਾਰਜ ਦੇ ਉੱਤੇ?
ਇਹ ਸਾਰੇ ਮੈਂਬਰਾਂ ਦੇ ਸਹਿਯੋਗ ਦੇ ਨਾਲ ਹੀ ਅਸੀਂ ਕਰਦੇ ਹਾਂ। ਸਾਰੇ ਮੈਂਬਰਾਂ ਨੂੰ ਬੁਲਾਉਂਦੇ ਹਾਂ ਉਹਨਾਂ ਦੀ ਹਾਜ਼ਰੀ ਦੇ ਵਿੱਚ, ਨਾਲੇ ਤਾਂ ਉਹਨਾਂ ਨੂੰ ਪਤਾ ਲੱਗਦਾ। ਅੱਜ ਦਾ ਜਿਹੜਾ ਵਿਆਹ ਐਮਰਜੈਂਸੀ, ਅੱਜ ਅਸੀਂ ਬਹੁਤ ਸਾਰੇ ਸਾਡੇ ਮੈਂਬਰ ਨਹੀਂ ਆ ਸਕੇ, ਨਾ ਹੀ ਕਿਸੇ ਨੂੰ ਪਤਾ ਵਾ। ਜਿਹੜੇ ਮੇਨ ਮੇਨ ਸੀ ਅਸੀਂ ਉਹਨਾਂ ਨੂੰ ਬੁਲਾ ਲਿਆ ਅੱਜ, ਕਿਉਂਕਿ ਇਹ ਹੋਲੀ ਸੀ ਉਤਰਨ ਵਾਲੀ। ਉਹਨਾਂ ਨੇ ਕਿਹਾ ਜੀ ਬੇਟੀ ਵਾਲਿਆਂ ਨੇ ਕਿ ਸਾਡੇ ਧੀ ਦਾ ਆਨੰਦ ਕਾਰਜ ਹੋਲੀਆਂ ਤੋਂ ਪਹਿਲਾਂ ਕਰ ਦਿਓ। ਅਸੀਂ ਅੱਜ ਹੀ ਰਾਤ ਤੁਹਾਨੂੰ ਵੀ ਫੋਨ ਕੀਤਾ, ਉਹਨਾਂ ਨੂੰ ਵੀ ਕਰਕੇ ਤੇ ਜਲਦੀ ਬੁਲਾ ਕੇ ਤੇ ਅੱਜ ਇਹਨਾਂ ਦਾ ਸਾਰਾ ਖਾਣੇ ਦਾ ਚਾਹ ਦਾ ਅਰੇਂਜਮੈਂਟ ਕਰ ਦਿੱਤਾ ਵਾ। ਹੁਣ ਅਸੀਂ ਇੱਥੇ ਫੇਰੇ ਕਰਵਾ ਕੇ ਬੇਟੀ ਨੂੰ ਘਰ ਵਿਦਾ ਕਰਾਂਗੇ।
ਕੋਈ ਇਹਨਾਂ ਦੀ ਮਦਦ ਵੀ ਕੀਤੀ ਗਈ ਪਰਿਵਾਰ ਦੀ?
ਅਸੀਂ ਇਹਨਾਂ ਦੀ ਹੁਣ ਜੀ ਅਗਾੜੀ ਇਹਨਾਂ ਦੀ ਬੇਟੀ ਨੂੰ ਜਿਹੜਾ ਦਾਜ ਦੇਣਾ ਵਾ, ਜੋ ਲੋੜਵੰਦ ਚੀਜ਼ਾਂ ਨੇ, ਜਦੋਂ ਅਸੀਂ ਬਾਕੀ ਕੁੜੀਆਂ ਦੇ ਵਿਆਹ ਜਿਹੜੇ ਕੀਤੇ, ਉਹਨਾਂ ਦੇ ਨਾਲ ਹੀ ਇਹਨਾਂ ਨੂੰ ਅਸੀਂ ਉਹ ਦਾਜ ਦੇ ਦੇਣਾ।
ਦੇ ਜਿਹੜਾ ਕੰਮ ਕੀਤਾ ਜਾ ਰਿਹਾ ਪ੍ਰਧਾਨ ਜੀ ਵੱਲੋਂ ਪਾਰਟੀ ਦੇ ਪ੍ਰਤੀ, ਇਹ ਆਨੰਦ ਕਾਰਜ ਕਰਾਏ ਗਏ, ਤੁਸੀਂ ਵੀ ਆਏ ਹੋ, ਕੀ ਕਹਿਣਾ ਚਾਹੁੰਦੇ? ਆਪਣਾ ਨਾਮ ਦੱਸ ਦਿਓ।
ਹਾਂਜੀ, ਮੇਰਾ ਨਾਮ ਜੀ ਰਾਜਵਿੰਦਰ ਕੌਰ ਹੈ ਜੀ। ਮੈਂ ਇਹਨਾਂ ਦੇ ਨਾਲ, ਸੁਰਿੰਦਰ ਖੋਸਲਾ ਦੇ ਨਾਲ ਜੁੜੀ ਹੋਈ ਹਾਂ ਅਤੇ ਅਸੀਂ ਅੱਗੇ ਵੀ ਇਹਨਾਂ ਨੇ ਵਿਆਹ ਕੀਤੇ, ਉਹਨਾਂ ਦੇ ਨਾਲ ਜੁੜੀ ਹੋਈ ਹਾਂ ਅਤੇ ਅੱਗੇ ਤੋਂ ਵੀ ਨਾਲ ਚੱਲਾਂਗੇ ਕਿ ਸਾਨੂੰ ਬਹੁਤ ਵਧੀਆ ਲੱਗਦਾ ਇਹਨਾਂ ਦੇ ਨਾਲ ਚੱਲ ਕੇ।
ਮਹਿਲਾਵਾਂ ਨੂੰ ਵੀ ਲੈ ਕੇ ਵੀ ਮੁਸ਼ਕਲਾਂ ਆਉਂਦੀਆਂ, ਕੰਮ ਨਹੀਂ ਹੁੰਦੇ, ਪਾਰਟੀ ਵੱਲੋਂ ਵੀ ਕੰਮ ਕੀਤੇ ਜਾਂਦੇ, ਤੁਸੀਂ ਵੀ ਕਰਦੇ ਹੋ। ਕੀ ਕੀ ਮਹਿਲਾਵਾਂ ਦੀਆਂ ਮੁਸ਼ਕਲਾਂ ਹੋਰ ਸਮਝਦੇ ਹੋ ਜਿਹੜੀਆਂ ਵੂਮਨ ਸੈੱਲ ਦੀ ਵੀ ਨਿਯੁਕਤੀ ਕੀਤੀ ਗਈ, ਜਿਹੜੀ ਤੁਸੀਂ ਆ ਹੱਲ ਕਰੋਗੇ ਮਹਿਲਾਵਾਂ ਦੀਆਂ?
ਹਾਂਜੀ, ਵੇਖੋ ਜੀ, ਮਤਲਬ ਕੋਈ ਵੀ ਲੋੜਵੰਦ ਲੇਡੀਜ਼ ਹੈ, ਜੇ ਸਾਨੂੰ ਕਹਿੰਦੀ ਆ ਕਿ ਸਾਡੇ ਨਾਲ ਚਲੋ, ਕੋਈ ਵੀ ਕੰਮ ਹੈ ਥਾਣੇ ਪਠਾਣੇ ਦਾ ਹੋਵੇ, ਜਿੱਦਾਂ ਵੀ ਹੋਵੇ, ਅਸੀਂ ਨਾਲ ਚੱਲਦੇ ਹਾਂ। ਸਾਡੀ ਜਿੱਦਾਂ ਵੀ ਡਿਊਟੀ ਲਾਈ ਹੈ, ਅਸੀਂ ਭੁਗਤਾਉਂਦੇ ਪਏ ਹਾਂ।
ਪਾਰਟੀ ਵੱਲੋਂ ਹੋਰ ਕਿਹੜੀ ਕਿਹੜੀ ਲੋਕਾਂ ਦੀਆਂ ਮਦਦ ਕੀਤੀ ਜਾਂਦੀ ਹੈ ਤੁਹਾਡੀ?
ਪਾਰਟੀ ਵੱਲੋਂ ਦੇਖੋ ਜੀ, ਵਿਆਹ ਕੀਤੇ ਜਾਂਦੇ ਆ, ਫਿਰ ਹੋਰ ਜੋ ਵੀ ਦਾਜ ਹੈ ਉਹ ਦੇਵਾਂਗੇ। ਬਾਕੀ ਹੋਰ ਵੀ ਜੋ ਵੀ ਮਤਲਬ ਜਿੱਦਾਂ ਵੀ ਸਾਨੂੰ ਕਹਿਣਗੇ, ਅਸੀਂ ਇਹਨਾਂ ਨਾਲ ਤੁਰਦੇ ਪਏ ਹਾਂ।